ਵੀਰ ਜੀ, ਰਾਤ ਦੇ 2 ਵਜੇ ਆ, 9 ਵਜੇ ਦਾ ਕਤਲ ਹੋਇਆ ਹੈ। ਡੀਜੇ ਚੱਲਦੇ 'ਚ ਜੋ ਕਿ ਵੀਰ ਨੱਚਣ ਵਾਲੇ ਸਾਰੇ, ਉਹਨਾਂ ਨੇ ਗੋਲੀਆਂ ਚਲਾਉਂਦੇ ਸੀ ਤੇ ਡੀਜੇ ਆਪਰੇਟਰ ਨੂੰ ਗੋਲੀ ਲੱਗੀ ਆ। ਕੋਈ ਵੀ ਨਾ ਕੋਈ ਪੁਲਿਸ ਕਾਰਵਾਈ ਕਰ ਰਹੀ ਆ ਤੇ ਨਾ ਕੋਈ ਕੁਝ। ਜਿੰਨੇ ਵੀਰ ਤਰਨਤਾਰਨ ਜ਼ਿਲ੍ਹੇ ਦੇ ਡੀਜੇ ਵਾਲੇ ਆ ਤਾਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰਿਆਂ ਦੇ ਭਲੇ ਵਾਸਤੇ ਹੀ ਆ, ਅੱਜ ਇਹ ਵੀਰ ਨਾਲ ਹੋਈ ਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦੀ ਆ। ਕਿਰਪਾ ਕਰਕੇ ਦਿਨੇ 8 ਵਜੇ ਸਾਰੇ ਜਣੇ ਅਮਰਕੋਟ ਚੌਂਕ ਦੇ ਵਿੱਚ ਹਾਜ਼ਰ ਹੋਵੋ। ਸਾਰਿਆਂ ਨੂੰ ਬੇਨਤੀ ਹੈ।
ਅਮਰਕੋਟ ਚੌਂਕ ਵਿੱਚ ਧਰਨਾ ਲੱਗਾ ਤੇ ਨਾ ਕੋਈ ਪੁਲਿਸ ਕਾਰਵਾਈ ਕਰਨ ਦੀ,
ਧਰਨਾ ਲੱਗਾ ਵਾ, ਕੋਈ ਵੀ ਕਾਰਵਾਈ ਨਹੀਂ ਆ। ਉਹ ਕਹਿ ਰਹੇ ਆ ਵੀ ਐਸਐਚਓ ਸਾਹਿਬ ਨਾਲ ਤੁਸੀਂ ਗੱਲ ਕਰੋ।
ਕਹਿੰਦੇ ਐਸਐਚਓ ਨਾਲ ਕਰੋ ਗੱਲ, ਜਾਂ ਐਸਐਚਓ ਨਹੀਂ ਫ੍ਰੀ ਗੱਲ ਜਾਂ ਅਸੀਂ ਨਹੀਂ।
9 ਵਜੇ ਕਤਲ ਹੋਇਆ ਹੈ ਤੇ ਆ 2 ਵਜੇ ਮਤਲਬ ਅਸੀਂ ਵੀਡੀਓ ਬਣਾ ਕੇ ਗਰੁੱਪਾਂ ਦੇ ਵਿੱਚ ਜਿੰਨਿਆਂ ਦੇ ਵਿੱਚ ਵੀ ਪਾਉਂਦੇ ਆ।
ਐਸਐਚਓ ਵਿਹਲਾ
1/2024 ਨੂੰ ਆਕਾਸ਼ਦੀਪ ਸਿੰਘ ਪੁੱਤਰ ਹਰਜੀਤ ਸਿੰਘ ਵਾਸੀ ਅਸਲ ਉਤਾੜ ਦੇ ਘਰ ਠਾਕੇ ਤੇ ਡੀਜੇ ਲਗਾਉਣ ਲਈ ਗਿਆ ਸੀ ਤਾਂ ਮੇਰੇ ਨਾਲ ਸਰਜੀਤ ਸਿੰਘ ਉਰਫ ਗੱਗੂ ਗਾਗੂ ਪੁੱਤਰ ਅੰਗਰੇਜ਼ ਸਿੰਘ ਵਾਸੀ ਅਲਗੋਂ ਕਲਾਂ ਵੀ ਆਕਾਸ਼ ਦੇ ਘਰ ਠਾਕੇ ਤੇ ਗਿਆ ਸੀ। ਜਦੋਂ ਠਾਕੇ ਤੇ ਡੀਜੇ ਚੱਲ ਰਿਹਾ ਸੀ ਤਾਂ ਸਾਰੇ ਪਰਿਵਾਰਕ ਮੈਂਬਰ, ਰਿਸ਼ਤੇਦਾਰ, ਯਾਰ ਦੋਸਤ ਨੱਚ ਰਹੇ ਸੀ ਤਾਂ ਸਰਜੀਤ ਸਿੰਘ ਵਾਰੇ ਹੋਏ ਪੈਸੇ ਜ਼ਮੀਨ ਤੇ ਇਕੱਠੇ ਕਰ ਰਿਹਾ ਸੀ ਤਾਂ ਆਕਾਸ਼ਦੀਪ ਸਿੰਘ ਤੇ ਗੁਰਪ੍ਰੀਤ ਸਿੰਘ ਜੋ ਕਿ ਨੱਚ ਰਿਹਾ ਸੀ ਤਾਂ ਇਸਨੇ ਸਰਜੀਤ ਸਿੰਘ ਤੋਂ ਜਦ ਪਰਚੀਆਂ ਮੰਗੀਆਂ ਤਾਂ ਸਰਜੀਤ ਸਿੰਘ ਨੇ ਨਹੀਂ ਦਿੱਤੀਆਂ ਤਾਂ ਆਕਾਸ਼ਦੀਪ ਸਿੰਘ ਤੇ ਗੁਰਪ੍ਰੀਤ ਸਿੰਘ ਨੇ ਆਪਣੇ ਡੱਬ ਵਿੱਚੋਂ ਪਿਸਤੌਲ ਕੱਢ ਕੇ ਸਰਜੀਤ ਸਿੰਘ ਦੀ ਛਾਤੀ ਵਿੱਚ ਸਿੱਧੀ ਗੋਲੀ ਮਾਰੀ। ਠੀਕ ਹੈ। ਤਾਂ ਫਿਰ ਮੈਂ ਅਤੇ ਆਸ-ਪਾਸ ਦੇ ਵਿਅਕਤੀਆਂ ਨੇ ਸਵਾਰੀ ਪ੍ਰਬੰਧ ਕਰਕੇ ਹਸਪਤਾਲ ਜਾ ਰਹੇ ਸੀ ਤਾਂ ਰਸਤੇ ਵਿੱਚ ਹੀ ਸਰਜੀਤ ਸਿੰਘ ਦੀ ਮੌਤ ਹੋ ਗਈ। ਆਕਾਸ਼ਦੀਪ ਸਿੰਘ ਤੇ ਗੁਰਪ੍ਰੀਤ ਸਿੰਘ ਦੇ ਜਾਣਬੁੱਝ ਕੇ ਸਰਜੀਤ ਸਿੰਘ ਦੇ ਆਪਣੇ ਪਿਸਤੌਲ ਨਾਲ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਇਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਆਪ ਨੂੰ ਬਿਆਨ ਲਿਖਾ ਦਿੱਤਾ ਸੁਣਾ। ਮੈਡਮ, ਉਹ ਕਹਿੰਦੇ ਜੋ ਕਿ ਜੇ ਗੋਲੀ ਮਾਰਨ ਤੋਂ ਬਾਅਦ ਤਿੰਨ ਹਵਾਈ ਫਾਇਰ ਕੀਤੇ ਉਹਨਾਂ ਨੇ।
ਗੋਲੀ ਮਾਰੀ।
ਹਾਂਜੀ, ਗੋਲੀ ਮਾਰਨ ਦੇ ਬਾਵਜੂਦ ਹਾਂਜੀ।
ਉਸ ਤੋਂ ਬਾਅਦ ਤਿੰਨ ਹਵਾਈ ਫਾਇਰ ਕੀਤੇ।
ਹੋਰ ਕੁਝ?
ਠੀਕ ਆ, ਓਕੇ।
ਹਾਂਜੀ।
ਦਰਖਾਸਤ ਕਿਹਦੇ ਨਾਂ ਦੇ ਦਿੱਤੀ?
ਆਪਾਂ ਨੂੰ? ਹਾਂਜੀ।
ਦਰਖਾਸਤ ਸਰ ਕਿਹਦੇ ਤੇ, ਕਿਹਦੇ ਬਿਆਨਾਂ ਤੇ ਹੋਈ ਹੈ? ਇਹਦੇ ਬਿਆਨਾਂ ਤੇ ਹੋਈ ਹੈ।
ਇਹਦੇ ਬਿਆਨ ਤੇ।
ਪਰਚਾ ਵੀ ਇਹਦੇ ਦਰਜ ਹੋਊਗਾ, ਇਹਦੇ ਬਿਆਨਾਂ ਤੇ।
ਜਿਹਨੇ ਬਿਆਨ ਲਿਖਾਇਆ ਉਹਦੇ ਬਿਆਨ ਤੇ।
ਇਹਦੇ ਬਿਆਨਾਂ ਤੇ ਹੋਊਗਾ ਹਨਾ।
ਮੁੜ ਕੇ ਮੈਡਮ ਜੀ ਗਵਾਹ ਵੀ ਪਾਉਂਦੇ ਹੁੰਦੇ ਜਿਹੜਾ ਬਾਹਰੋਂ।
ਗਵਾਹ ਜਿਹੜੇ ਜਿਹੜੇ ਪਾਉਣੇ ਦੱਸ ਦਿਓ ਤੁਸੀਂ, ਉਹਨਾਂ ਦਾ ਬਿਆਨ ਲਿਖ ਲਾਂਗੇ।
ਗਵਾਹ ਮੁੰਡੇ ਦੇ ਨਾਲ ਹੋਣਾ, ਉਹ ਹੀ ਪੈਣਗੇ।
ਉਹ ਤੇ ਪੈਂਦੇ ਆ, ਪਤਾ ਕੀ ਗੱਲ ਕੀ ਆ, ਇਹ ਆਪਣੇ ਕੋਲੋਂ ਵੀ ਗਵਾਹ ਪਾਉਂਦੇ ਹੁੰਦੇ ਮੁੜ ਕੇ।
ਪਰਚੀਆਂ ਚੁੱਕਦੇ।
ਤਿੰਨ ਗਵਾਹ ਇਹਨਾਂ ਨੇ ਆਪਣੇ ਕੋਲੋਂ ਵੀ ਲੱਭਣੇ ਮੁੜ ਕੇ।
ਉਹ ਤਾਂ ਤੁਸੀਂ ਜਿਹੜੇ ਦੱਸੋਗੇ ਅਸੀਂ ਤਾਂ ਉਹੀ ਪਾਵਾਂਗੇ ਨਾ ਗਵਾਹ।
ਜਿਹੜੇ
ਆਪਾਂ ਤੁਸੀਂ ਵੀ ਲੱਗ ਲੈਂਦੇ ਹੁੰਦੇ ਜਦੋਂ ਮੈਡਮ ਜੀ।
ਨਹੀਂ, ਉਹਨਾਂ ਨਹੀਂ ਆਪਾਂ ਹੀ ਪਵਾਉਣੇ।
ਲੱਭ ਲੈਂਦੇ ਹੁੰਦੇ ਭਰਾਵਾ ਇਹ ਵੀ।
ਨਹੀਂ, ਆਪਾਂ ਪਵਾਈਏ, ਲੱਭਣੇ ਕਾਹਤੋਂ
ਆਪਾਂ ਤੇ ਪੂਣੇ ਪੂਣੇ ਨਾ।
ਉਹ ਤਾਂ ਪਤਾ ਕੀ ਆ, ਮੇਰੀ ਗੱਲ
ਉਹ ਗਵਾਹ ਹੀ ਆ, ਉਹ ਕੀ ਆ? ਆਹੋ, ਹੋਰ ਇੱਥੇ ਆਪਾਂ ਕਿਹੜੇ ਗਵਾਹ ਪਾਉਣੇ ਆ, ਆਪਣੀ ਮਰਜ਼ੀ ਨਾਲ
ਵੀ ਵੇਖ ਲਾ ਉੱਡ
ਜਿਹੜਾ ਪਾਉਣਾ ਆਪਦੀ ਮਰਜ਼ੀ ਨਾਲ ਪਵਾ ਦੋ ਗਵਾਹ।
ਉਹ ਮੈਨੂੰ ਪਤਾ।
ਇੱਕ ਮੁੰਡਾ ਤੂੰ ਹਾਂ ਹਨਾ ਮੌਜੂਦਾ, ਮੈਂ ਤੇ ਤੂੰ।
ਨਾ ਮੈਂ ਵੇਖਿਆ।
ਪਤਾ ਕੀ ਆ, ਜਿਨ੍ਹਾਂ ਤੇ ਤੁਹਾਨੂੰ ਯਕੀਨ ਆ, ਤੁਹਾਨੂੰ ਲੱਗਦਾ ਵੀ ਕੱਲ ਨੂੰ ਗਵਾਹੀ ਤੋਂ ਨਾ
ਗਵਾਹੀ ਤੋਂ ਮੁੱਕਰਨਾ, ਕਿਉਂਕਿ ਗਾਂਹ ਤੱਕ
ਯਾਰ ਅਸੀਂ ਜਾਣਦੇ ਨੂੰ ਧਿਆਨ
ਬਾਕੀ ਸਾਰੇ ਪਰਚੀਆਂ ਚੁੱਕਦੇ ਪਏ ਸੀ, ਅਸੀਂ ਇਕੱਠੇ ਹਾਂ ਦੋਨੇ।
ਆ ਮੁੰਡਾ ਇੱਕ ਨਾਲ
ਇਹ ਲੈਪਟਾਪ ਚਲਾਉਂਦਾ ਸੀ ਨਾ ਤੇ ਮੈਂ ਪਰਚੀਆਂ ਦੇਣ ਦਿਆਂ ਸੀ।
ਠੀਕ ਆ, ਕਰ ਦਈਏ ਫਾਈਨਲ ਹੁਣ?
ਫਾਈਨਲ ਕਰਕੇ FR ਦਰਜ ਕਰਕੇ ਇਹਨਾਂ ਨੂੰ ਕਾਪੀ ਦੇ ਦਿਓ।
FIR ਤਾਂ ਥਾਣੇ ਦਰਜ ਹੋਣੀ।
ਹਾਂਜੀ, ਕੋਈ ਗੱਲ ਨਹੀਂ ਮੈਡਮ, ਕਰ ਦਿਓ।
ਚਲ ਆ ਜਾਓ ਫਿਰ।
ਹਾਂ, ਪਹੁੰਚੋ।
ਦੋ ਬੰਦੇ ਆ ਜਾਓ ਉੱਥੇ ਜਿਹੜੇ।
ਠੀਕ ਹੈ ਮੈਡਮ।
ਸਾਈਨ ਉੱਥੇ ਕਰਾਉਣੇ ਆ ਜਾਓ।
ਹਾਂ, ਇਹਦੇ ਹੋਣਗੇ, ਕੋਈ ਗੱਲ ਨਹੀਂ।
ਇਹਨੂੰ ਲੈ ਆਓ।
ਹਾਂ, ਕੋਈ ਗੱਲ ਨਹੀਂ।
ਇਹ ਮੌਲੀਪਾ ਆਪਾਂ ਤੇ ਤੁਸੀਂ
ਆ ਜਾਓ।
ਹੈਪੀ ਵੀਰ ਲੈ।
ਤੈਨੂੰ ਜਾਣਾ ਪੈਣਾ ਨਾਲ ਦਾ।
ਇੱਕ ਹੋਰ ਬੰਦਾ ਲੈ ਆਇਓ ਜਿਹਦਾ ਕਹਿੰਦੇ ਸੀ ਬਿਆਨ ਲਿਖਣਾ।
ਉਹ ਇਹ
ਲੱਭੇ ਤੂੰ ਨਾਲ ਜਾ। ਚੱਲ।